ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਸਰਦੀ ਦੇ ਮੌਸਮ ਵਿੱਚ ਮੁਰਗੀ ਦੀ ਦੇਖਭਾਲ ਕਰਨੀ ਬਹੁਤ ਹੀ ਮੁਸ਼ਕਲ ਹੋ ਜਾਂਦੀ ਹੈ। ਤਾਂ ਦੇਖੋ, ਸਰਦੀ ਦੇ ਮੌਸਮ ਵਿੱਚ ਮੁਰਗੀ ਦੀ ਦੇਖਭਾਲ ਕਿੱਦਾਂ ਕੀਤੀ ਜਾਂਦੀ ਹੈ, ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ। ਤਾਂ ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਵੀਡੀਓ ਸਮਝ ਆ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਨਵੀਆਂ ਤੋਂ ਨਵੀਆਂ ਵੀਡੀਓ ਵੇਖਣ ਨੂੰ ਮਿਲ ਸਕਣ। ਤਾਂ ਦੇਖੋ, ਸਰਦੀ ਦੇ ਮੌਸਮ ਵਿੱਚ ਮੁਰਗੀ ਨੂੰ ਪਾਲਣ ਲਈ ਇੱਧਰ ਹੀਟਰ ਲਗਾਏ ਹਨ ਤੇ ਇੱਧਰ ਬਲਬ ਲਗਾਏ ਹਨ, ਕਿਉਂਕਿ ਸਰਦੀ ਵਿੱਚ ਮੁਰਗੀ ਨੂੰ ਰੱਖਣ ਲਈ ਕਾਫੀ ਤਾਪਮਾਨ ਦੀ ਲੋੜ ਹੁੰਦੀ ਹੈ। ਤਾਂ ਦੇਖੋ, ਕਮਰੇ ਦਾ ਤਾਪਮਾਨ ਬਣਾਈ ਰੱਖਿਆ ਹੈ ਹੀਟਰ ਲਗਾ ਕੇ, ਬਲਬ ਵਗੈਰਾ ਲਗਾ ਕੇ। ਜੇ ਮੁਰਗੀ ਨੂੰ ਸਰਦੀ ਲੱਗਦੀ ਹੈ ਤਾਂ ਮੁਰਗੀਆਂ ਇਕੱਠੀਆਂ ਹੋ ਜਾਂਦੀਆਂ ਹਨ, ਤਾਂ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਮਰ ਜਾਂਦੀਆਂ ਹਨ। ਇਸ ਕਰਕੇ ਜਿੰਨਾ ਵੀ ਹੋ ਸਕੇ ਸਰਦੀ ਤੋਂ ਬਚਾਉਣ ਲਈ ਕਮਰੇ ਦਾ ਤਾਪਮਾਨ ਬਣਾਈ ਰੱਖੋ, ਤਾਂ ਜੋ ਮੁਰਗੀ ਸਹੀ ਸਲਾਮਤ ਖਾ ਸਕੇ ਤੇ ਸਹੀ ਸਲਾਮਤ ਪਾਣੀ ਪੀ ਸਕੇ। ਤਾਂ ਵਿਛਾਵਣ ਦੇ ਥੱਲੇ ਗਰਮ ਗਰਮ ਬੂਰਾ ਜ਼ਰੂਰ ਪਾਓ, ਤਾਂ ਗਿੱਲੀ ਜਗ੍ਹਾ ਨਾ ਹੋਣ ਦਿਓ। ਭਾਂਡੇ ਟੁੱਟੇ ਭੱਜੇ ਨਹੀਂ ਹੋਣੇ ਚਾਹੀਦੇ। ਪਾਣੀ ਵਾਲੇ ਡਰਿੰਕਰ ਠੀਕ ਹੋਣੇ ਚਾਹੀਦੇ ਹਨ। ਹਰ ਰੋਜ਼ ਡਰਿੰਕਰ ਨੂੰ ਧੋ ਕੇ ਪਾਣੀ ਪਿਲਾਓ। ਤਾਂ ਡਰਿੰਕਰ ਟੁੱਟਾ ਭੱਜਾ ਨਹੀਂ ਹੋਣਾ ਚਾਹੀਦਾ। ਜੇ ਟੁੱਟਾ ਭੱਜਾ ਹੋਵੇਗਾ ਤਾਂ ਥੱਲੇ ਗਿੱਲੀ ਜਗ੍ਹਾ ਹੋ ਜਾਵੇਗੀ, ਮੁਰਗੀ ਉੱਪਰ ਗਿੱਲੀ ਜਗ੍ਹਾ ਦੇ ਉੱਪਰ ਬੈਠੇਗੀ। ਇੱਕ ਤਾਂ ਉੱਪਰੋਂ ਤਾਂ ਮੁਰਗੀ ਨੂੰ ਠੰਡ ਲੱਗ ਜਾਵੇਗੀ, ਥੱਲੋਂ ਗਿੱਲੀ ਜਗ੍ਹਾ ਹੋਣ ਕਾਰਨ ਹੋਰ ਵੀ ਮੁਰਗੀ ਨੂੰ ਠੰਡ ਲੱਗ ਜਾਵੇਗੀ। ਇਸ ਕਰਕੇ ਮੁਰਗੀ ਬਿਮਾਰ ਹੋ ਸਕਦੀ ਹੈ। ਤਾਂ ਫਾਰਮ ਦੀ ਸਫਾਈ ਕਰਦੇ ਰਹੋ।
ਔਰ ਕਾਫੀ ਬੂਰਾ ਘੱਟ ਹੋਵੇ ਤੇ ਬੂਰਾ ਹੋਰ ਪਾਉਂਦੇ ਰਹੋ, ਕਿਉਂਕਿ ਲੱਕੜ ਦਾ ਬੂਰਾ ਗਰਮ ਹੁੰਦਾ ਹੈ ਥੱਲੇ ਪਾਉਣ ਨਾਲ, ਤਾਂ ਮੁਰਗੀ ਸਹੀ ਸਲਾਮਤ ਬੈਠੇਗੀ। ਤਾਂ ਹੋਰ ਆਸੇ ਪਾਸੇ ਕਲੀ ਦਾ ਛਿੜਕਾਅ ਕਰਦੇ ਰਹੋ ਤਾਂ ਜੋ ਹੋਰ ਬਿਮਾਰੀਆਂ ਨਾ ਮੁਰਗੀ ਨੂੰ ਲੱਗ ਸਕਣ। ਤਾਂ ਇਸ ਕਰਕੇ ਮੁਰਗੀ ਤੁਹਾਡੀ ਸਹੀ ਰਹੇਗੀ। ਤਾਂ ਸਰਦੀ ਵਿੱਚ ਬਚਾਉਣ ਲਈ ਹੋਰ ਵੀ ਕਾਫੀ ਕੰਮ ਕਰਨੇ ਪੈਂਦੇ ਹਨ, ਜਿਵੇਂ ਫਾਰਮ ਦੇ ਆਲੇ ਦੁਆਲੇ ਡਬਲ ਡਬਲ ਪਰਦੇ ਲਗਾਉਣੇ। ਪਹਿਲਾ ਪਰਦਾ ਬੋਰੀ ਦਾ, ਦੂਜਾ ਗੱਟਿਆਂ ਵਗੈਰਾ ਦਾ ਪਰਦਾ ਲਗਾਓ ਤਾਂ ਜੋ ਅੰਦਰ ਦੀ ਗਰਮੈਸ਼ ਬਣੀ ਰਹੇ, ਕਿਉਂਕਿ ਬੋਰੀ ਨਾਲ ਅੰਦਰ ਦੀ ਗਰਮੈਸ਼ ਕਾਫੀ ਬਣੀ ਰਹਿੰਦੀ ਹੈ। ਤਾਂ ਗਰਮ ਹੀ ਪਾਣੀ ਪਿਲਾਇਆ ਜਾਵੇ, ਬਲਕਿ ਠੰਡਾ ਪਾਣੀ ਨਾ ਪਿਲਾਇਆ ਜਾਵੇ। ਤੇ ਫੀਡ ਵੀ ਪ੍ਰੋਪਰ ਤੇ ਪੂਰੀ ਪਾਉਂਦੇ ਰਹੋ, ਕਿਉਂਕਿ ਫੀਡ ਮੁਰਗੀ ਦਾ ਸਰੀਰ ਬਣਾਈ ਰੱਖਦੀ ਹੈ, ਕਿਉਂਕਿ ਫੀਡ ਗਰਮ ਹੁੰਦੀ ਹੈ ਕਾਫੀ, ਤਾਂ ਮੁਰਗੀ ਖਾ ਕੇ ਫੀਡ ਗਰਮ ਰਹਿੰਦੀ ਹੈ। ਜਿੱਥੇ ਗਰਮੀਆਂ 'ਚ ਦੋ ਵਾਰੀ ਫੀਡ ਪਾਉਣੀ ਹੈ ਤਾਂ ਸਰਦੀਆਂ ਵਿੱਚ ਚਾਰ ਪੰਜ ਪੰਜ ਵਾਰੀ ਫੀਡ ਪਾਓ, ਜੋ ਕਿ ਫੀਡਰ ਫੀਡ ਨਾਲ ਭਰੇ ਹੀ ਰਹਿਣ, ਫੀਡ ਦੀ ਕਮੀ ਨਾ ਆਵੇ। ਤਾਂ ਹੀ ਸਰਦੀ 'ਚ ਮੁਰਗੀ ਸਹੀ ਤਰੀਕੇ ਨਾਲ ਰਹਿ ਸਕਦੀ ਹੈ, ਨਹੀਂ ਤਾਂ ਸਰਦੀ ਦੇ ਮੌਸਮ ਵਿੱਚ ਮੁਰਗੀ ਨੂੰ ਕਾਫੀ ਬਿਮਾਰੀਆਂ ਲੱਗ ਸਕਦੀਆਂ ਹਨ। ਬਿਮਾਰੀਆਂ ਕੰਟਰੋਲ ਕਰਨੀਆਂ ਬਹੁਤ ਹੀ ਮੁਸ਼ਕਲ ਹਨ। ਤਾਂ ਮੁਰਗੀ ਪਾਲਣ ਵਾਲੇ ਵੀਰ ਨੂੰ ਸਰਦੀ ਦੇ ਮੌਸਮ ਵਿੱਚ ਘਾਟਾ ਵੀ ਪੈ ਸਕਦਾ ਹੈ ਤੇ ਨੁਕਸਾਨ ਵੀ ਹੋ ਸਕਦਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਸਰਦੀ ਦੇ ਮੌਸਮ ਵਿੱਚ ਦੇਖਭਾਲ ਕਰਦੇ ਰਹੋ।